ਕੌਡੀ, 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 ਕੌਡੀ।
ਹੈਲੋ, ਹੈਲੋ, ਕਿਰਪਾ ਕਰਕੇ ਉਹ ਵੀਰ ਨੂੰ ਲੈ ਕੇ ਜਾਓ ਪਲੀਜ਼। ਇੱਥੇ ਇਕੱਠ ਨਾ ਮਾਰੋ ਪਲੀਜ਼। ਗੱਡੀ ਲਿਆ ਕੇ ਉਹ ਬੰਦੇ ਨੂੰ ਲੈ ਕੇ ਜਾਓ ਯਾਰ ਪਲੀਜ਼। ਪਾਣੀ ਪੂਣੀ ਪਿਲਾਓ ਮੇਰਾ ਭਰਾ ਬਣ ਕੇ। ਬਹੁਤ ਮਾੜੀ ਗੱਲ ਆ ਖੇਡ ਕਬੱਡੀ ਤੇ ਸਾਡੀ ਯਾਰ ਪਹਿਲਾਂ ਹੀ ਆਸੇ ਪਾਸਿਓਂ ਬਹੁਤ ਸਾਨੂੰ ਤੇ ਬਹੁਤ ਦੁੱਖ ਆ ਭਰਾਵੋ ਯਾਰ, ਆਹ ਤੇ ਬਹੁਤ ਮਾੜੀ ਗੱਲ ਆ। ਪਲੀਜ਼, ਪਲੀਜ਼ ਇੱਥੋਂ ਸਾਈਡ ਦਿਓ ਵੀਰ ਬਣ ਕੇ, ਗੱਡੀ ਆਉਣ ਦਿਓ, ਬੰਦੇ ਨੂੰ ਲਿਜਾਣ ਦਿਓ ਵੀਰ ਬਣ ਕੇ ਯਾਰ। ਹੈਂ? ਵੀਰ ਜੀ, ਬਚਾਅ ਹੋ ਗਿਆ ਬੰਦੇ ਦੇ, ਬਿਲਕੁਲ ਠੀਕ ਆ। ਪਲੀਜ਼ ਸਾਈਡ ਤੇ ਹੋ ਜਾਓ ਉੱਥੋਂ ਪਲੀਜ਼। ਹੈਲੋ, ਹੈਲੋ, ਇਹ ਆਪਸੀ ਰੰਜਿਸ਼ ਕਰਕੇ ਪਲੀਜ਼ ਹੋਇਆ। ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ, ਇੱਥੋਂ ਥੋੜ੍ਹਾ ਜਿਹਾ ਸਾਈਡ ਦਿਓ ਯਾਰ ਪਲੀਜ਼। ਪੰਜਾਬ ਪੁਲਿਸ ਹੈਗੀ ਆ, ਉਹ ਸਾਰਾ ਹੈਂਡਲ ਕਰੂਗੀ। ਇੱਕ ਛੋਟੇ ਜਿਹੇ ਬੱਚੇ ਦੇ ਕੰਨ ਦੇ ਵਿੱਚ ਗੋਲੀ ਲੱਗੀ ਆ, ਪਲੀਜ਼ ਉਹਨੂੰ ਦੇਖੋ ਯਾਰ, ਪਲੀਜ਼ ਸਾਂਭੋ ਉਹਨੂੰ, ਬੱਚੇ ਨੂੰ ਸਾਂਭੋ ਯਾਰ। ਰੱਬ ਰਾਖਾ ਹੈ, ਸੱਚੇ ਪਾਤਸ਼ਾਹ ਮੇਰੇ ਪੰਜਾਬ ਦੀ ਧਰਤੀ ਤੇ ਮਿਹਰ ਰੱਖੇ ਬਸ। ਠੀਕ ਹੈ ਬਾਬਾ ਜੀ, ਠੀਕ ਹੈ ਮੁੰਡਾ? ਚਲੋ ਸ਼ੁਕਰ ਹੈ ਮਾਲਕ ਦਾ। ਸੰਗਤ ਨੂੰ ਇੱਕ ਬੇਨਤੀ ਹੈ, ਇਹ ਜੋ ਵੀ ਹੋਇਆ ਇੱਕ ਪਰਿਵਾਰ ਦਾ ਆਪਸੀ ਮਸਲਾ ਹੈ, ਸੋ ਕੋਈ ਕਿਤੇ ਨਾ ਜਾਵੇ, ਆਪਾਂ ਕਬੱਡੀ ਦੇ ਵੱਲ ਆਓ ਤੇ ਆਪਾਂ ਕਬੱਡੀ ਦਾ ਆਨੰਦ ਮਾਣੀਏ। ਬਚਾਅ ਹੋ ਗਿਆ, ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਪਰਿਵਾਰਕ ਮਸਲਾ ਹੈ ਤੇ ਇੱਕ ਬੇਨਤੀ ਹੈ ਵੀ ਜੇ ਕੋਈ ਇਸ ਤਰ੍ਹਾਂ ਦੇ ਮਸਲੇ ਵੀ ਹੁੰਦੇ ਆ, ਪਲੀਜ਼ ਕਬੱਡੀ ਨੂੰ ਨਾ ਯਾਰ ਇਦਾਂ ਕਰੋ। ਸਾਡੀ ਕਬੱਡੀ ਤੇ ਯਾਰ ਪਹਿਲਾਂ ਹੀ ਬਹੁਤ ਦੁੱਖਾਂ ਦੇ ਵਿੱਚ ਘਿਰੀ ਹੋਈ ਹੈ। ਅਸੀਂ ਬਹੁਤ ਵੱਡੇ, ਸਾਡੇ ਪਲੇਅਰਾਂ ਨੂੰ ਵੀ ਥ੍ਰੈਟਾਂ ਆਉਂਦੀਆਂ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਪਲੀਜ਼ ਇੱਧਰਲੇ ਪਾਸੇ ਨੂੰ ਆ ਜਾਓ। ਇਹ ਇੱਕ ਪਰਿਵਾਰਕ ਮਸਲਾ ਹੈ, ਇਹਨੂੰ ਮੇਰੇ ਵੀਰੋ ਉਹ ਆਪੇ ਸੁਲਝਾ ਲੈਣਗੇ। ਪੰਜਾਬ ਪੁਲਿਸ ਗਈ ਹੈ, ਆਪਾਂ ਆਓ ਕਬੱਡੀ ਦੇ ਨਾਲ ਜੁੜੀਏ, ਕਬੱਡੀ ਦੀ ਗਰਾਊਂਡ ਨਾਲ ਜੁੜੀਏ। ਸਾਰਿਆਂ ਨੂੰ ਬੇਨਤੀ ਹੈ ਹੱਥ ਬੰਨ੍ਹ ਕੇ, ਪਲੀਜ਼ ਆਓ ਜਲਦੀ ਦੇ ਨਾਲ ਮੇਰਾ ਵੀਰ ਬਣ ਕੇ ਸਾਰੇ ਦਰਸ਼ਕ। ਬਿਲਕੁਲ ਜੀ, ਆਓ ਆਪਾਂ ਕਬੱਡੀ ਕਰਵਾਈਏ, ਕੋਈ ਵੀ ਇਸ ਤਰ੍ਹਾਂ ਦੀ ਘਬਰਾਉਣ ਦੀ ਗੱਲ ਨਹੀਂ ਗੀ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਇੱਕ ਪਰਿਵਾਰਕ ਮਸਲਾ ਸੀਗਾ। ਦੇਖੋ, ਜੇ ਕਬੱਡੀ ਸਾਡੇ ਗੁਰੂਆਂ ਦੀ ਖੇਡ ਚਲਾਈ ਹੋਈ ਹੈ, ਇਹਨੂੰ ਨਾ ਖਰਾਬ ਕਰਿਆ ਕਰੋ। ਸੋ ਬੇਨਤੀ ਹੈ, ਮੈਂ ਜ਼ਿਆਦਾ ਕੁਝ ਨਹੀਂ ਕਹਿਣਾ। ਸੋ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਪਲੀਜ਼ ਆਓ ਸਾਰੇ ਮੇਰੇ ਭਰਾ ਬਣ ਕੇ ਆਪਾਂ ਕਬੱਡੀ ਦੀ ਗਰਾਊਂਡ ਨਾਲ ਜੁੜੀਏ ਤੇ ਮੈਚ ਕਰਵਾਈਏ ਜੀ।
ਐਸੇ ਤਰ੍ਹਾਂ ਕਬੱਡੀ ਦੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਦੇ ਸਕੀਏ। ਧੰਨਵਾਦ ਜੀ।